ਜਿਹੜਾ ਅੱਜ ਅਸੀਂ ਸਮਾਨ ਲੈ ਕੇ ਚੱਲੇ ਆ, ਇਹ ਪੈਂਤੀ ਹਜ਼ਾਰ ਲੀਟਰ ਤੋਂ ਉੱਤੇ ਤੇਲ ਆ, ਛੇ ਸੌ ਤੇ ਸੱਤ ਸੌ ਦੇ ਵਿੱਚ ਵਿੱਚ ਡੀਏਪੀ ਆ ਗੱਟੂ। ਫਿਰ ਅਸੀਂ ਇਹਦੇ ਅਹ, ਮੈਂ ਹਜ਼ਾਰ ਗੱਟੂ ਕਣਕ ਦਾ ਬੀਜ ਆ, ਜਿਹੜਾ ਕਿ ਅਸੀਂ ਜੇਕਰ ਹੋਰ ਵੀ ਮੰਗਣਗੇ ਅਸੀਂ ਦਵਾਂਗੇ।
ਹਜ਼ਾਰ
ਇਹ ਨਹੀਂ ਵੀ ਹਜ਼ਾਰ ਗੱਟੂ ਵੰਡਿਆਂ ਦਾ ਤੇ ਮੁੜ ਕੇ ਬਾਕੀਆਂ ਨੂੰ ਅਮ, ਕੋਈ ਮਨਾ ਵਾ। ਜੇਕਰ ਹੋਰ ਲੋੜ ਹੋਊਗੀ ਹੋਰ ਪਹੁੰਚਾਵਾਂਗੇ। ਤੇ ਪੰਜ ਸੌ ਤੋਂ ਉੱਤੇ ਟਰੈਕਟਰ ਆ, ਜਿਹੜਾ ਕਿ ਹਾਲਾਂ, ਕਲਟੀਵੇਟਰ, ਜੋ ਮ- ਲੋੜ ਦੇ ਮੁਤਾਬਕ ਸੰਦ ਸਮਾਨ ਲੈ ਕੇ ਚੱਲੇ ਆ। ਬੀਜ ਮੰਗਣਗੇ ਬੀਜ ਹੋਰ ਦੇਵਾਂਗੇ, ਟਰੈਕਟਰ ਮੰਗਣਗੇ ਟਰੈਕਟਰ ਹੋਰ ਦੇਵਾਂਗੇ। ਹਰ ਚੀਜ਼ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ। ਅਸੀਂ ਕਿਸਾਨ ਭਰਾਵਾਂ ਨੂੰ ਆਪਦੇ ਪੈਰਾਂ ਸਿਰ ਖੜਾ ਹੋਣਾ ਵਾਸਤੇ ਇਹ ਮਦਦ ਕਰ ਰਹੇ ਹਾਂ, ਤਾਂ ਜੋ ਵਾਹਿਗੁਰੂ ਕਿਰਪਾ ਕਰੇ ਇਹ ਆਪਦੇ ਪੈਰਾਂ ਤੇ ਖੜੇ ਹੋ ਸਕਣ।